ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਂਚੂਰੀ ਭੁਯੰਗ। ਭਗਤ ਕਬੀਰ ਸਾਹਿਬ ਜੀ ਨੇ ਇਸ ਚਾਲੀ ਨੰਬਰ ਸ਼ਲੋਕ ਦੇ ਅੰਦਰ ਬੜੇ ਪਿਆਰੇ ਬਚਨ ਕਹੇ ਨੇ ਕਿ ਹੇ ਭਾਈ, ਇਹ ਸੋਹਣੇ ਸਰੀਰ ਨੂੰ ਦੇਖ ਕੇ ਹੰਕਾਰ ਕਿਸ ਗੱਲ ਦਾ? ਇਹ ਹੰਕਾਰ ਕਰਨ ਵਾਲੀ ਅਵਸਥਾ ਨਹੀਂ, ਇਹ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੀ ਸੀ ਕਿ ਤੈਨੂੰ ਸੋਹਣਾ ਸਰੀਰ ਮਿਲਿਆ, ਸੋਹਣੀਆਂ ਅੱਖਾਂ ਮਿਲੀਆਂ। ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਬਹੁਤਾਤ ਕਿਸੇ ਦੀਆਂ ਨੀਲੀਆਂ ਅੱਖਾਂ ਨੇ, ਕਿਸੇ ਦੀਆਂ ਬਿੱਲੀਆਂ ਨੇ, ਕਾਲੀਆਂ ਨੇ, ਭੂਰੀਆਂ ਨੇ, ਚਿਹਰੇ ਕਿਸੇ ਦੇ ਕਾਲੇ ਨੇ, ਸੋਹਣੇ ਨੇ। ਕਿਸੇ ਦਾ ਸਰੀਰ ਬੜਾ ਤਕੜਾ ਏ, ਕਿਸੇ ਦਾ ਕਮਜ਼ੋਰ ਹੈ। ਪਰ ਹੁਣ ਸੋਹਣੇ ਸਰੀਰ ਵਾਲਾ, ਤਕੜੇ ਸਰੀਰ ਵਾਲਾ ਇਸ ਗੱਲ ਦਾ ਹੰਕਾਰ ਕਰਨ ਲੱਗ ਜਾਵੇ, ਮੇਰੇ ਵਰਗਾ ਕੋਈ ਸੋਹਣਾ ਨਹੀਂ, ਮੈਨੂੰ ਇਸੇ ਗੱਲ ਦਾ ਹੀ ਘਮੰਡ ਹੈ, ਹੰਕਾਰ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਪਿਆਰਿਆ, ਇਹ ਬਹੁਤਾ ਚਿਰ ਰਹਿਣ ਵਾਲਾ ਨਹੀਂ। ਜਿਹੜਾ ਹੁਸਨ ਹੈ ਪੈਂਤੀ ਚਾਲੀ ਸਾਲ ਤੋਂ ਬਾਅਦ ਢਿੱਲਾ ਪੈਣ ਲੱਗ ਜਾਂਦਾ ਏ। ਜਰ ਆਈ ਜੋਬਨ ਹਾਰਿਆ, ਜਰ ਦਾ ਅਰਥ ਹੈ ਬੁਢੇਪਾ। ਜਦੋਂ ਬੁਢੇਪਾ ਆਉਣ ਲੱਗ ਪੈਂਦਾ ਏ ਫਿਰ ਜੋਬਨ ਪਿੱਛੇ ਨੂੰ ਤੁਰਿਆ ਜਾਂਦਾ ਏ। ਵੱਖਰੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪਾਰਲਰਾਂ ਨੇ ਬੁੱਢਿਆਂ ਬੁੱਢੀਆਂ ਨੂੰ ਵੀ ਜਵਾਨ ਦਿਖਾਉਣਾ ਸ਼ੁਰੂ ਕਰ ਦਿੱਤਾ, ਪਰ ਜਦੋਂ ਗੋਡੇ ਦੁਖਦੇ ਨੇ, ਹੱਥ ਕੰਬਦੇ ਨੇ, ਸਰੀਰ ਦੀ ਉਹ ਸਤਿਆ ਘਟ ਗਈ, ਉਦੋਂ ਪਤਾ ਲੱਗ ਜਾਂਦਾ ਇਹ ਬੁਢੇਪੇ 'ਚ ਨੇ। ਤੇ ਸਾਹਿਬ ਜੀ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ। ਸੁਰੰਗ ਦਾ ਅਰਥ ਸੋਹਣੇ ਰੰਗ ਵਾਲੀ। ਆਜ ਕਾਲ ਤਜ ਜਾਹੋਗੇ, ਕਹਿੰਦੇ ਅੱਜ ਨਹੀਂ ਤੇ ਕੱਲ ਇਹ ਸਰੀਰ ਦੀ ਕੋਈ ਅਵਸਥਾ ਹੈ, ਟਾਈਮ ਹੈ, ਇਹਨੇ ਉਸ ਟਾਈਮ ਤੋਂ ਬਾਅਦ ਖਤਮ ਹੋ ਜਾਣਾ। ਜਿਉਂ ਕਾ ਚੂਰੀ ਭੁਯੰਗ, ਕਹਿੰਦੇ ਜਿਵੇਂ ਸੱਪ ਆਪਣੀ ਕੁੰਝ ਬਦਲਦਾ ਏ, ਉਦਾਂ ਹੀ ਇਹ ਸਰੀਰ ਤੇ ਸਵਾਸਾਂ ਦਾ ਮੇਲ ਹੈ। ਸੱਪ ਕੁੰਝ ਬਦਲ ਦਿੰਦਾ ਏ, ਉਹਦਾ ਰੰਗ ਸੋਹਣਾ ਨਿਕਲ ਆਉਂਦਾ ਏ, ਇਹ ਸਰੀਰ ਬਦਲ ਜਾਂਦਾ ਏ, ਇਹ ਸਰੀਰ ਖਤਮ ਹੋ ਜਾਂਦਾ ਏ। ਤੇ ਬਦਲਦਾ ਐਵੇਂ ਹੈ ਕਿ ਜਿਹੜਾ ਮੇਰਾ ਪਰਿਵਾਰ ਹੈ, ਮੇਰੇ ਬੱਚੇ ਨੇ, ਉਹ ਮੇਰਾ ਨਵਾਂ ਅਗਲਾ ਜੀਵਨ ਹੈ। ਮੇਰਾ ਪਿਛਲਾ ਜੀਵਨ ਹੈ, ਮੇਰਾ ਪਿਤਾ, ਮਾਂ, ਦਾਦਾ, ਦਾਦੀ, ਨਾਨਾ, ਨਾਨੀ, ਇਹ ਇਹ ਦੋ ਤਰੀਕੇ ਦੇ ਨਾਲ ਪੀੜ੍ਹੀਆਂ ਚੱਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਗੁਣ ਅਵਗੁਣ ਆਉਂਦੇ ਰਹਿੰਦੇ ਨੇ। ਇਸੇ ਨੂੰ ਹੀ ਪਾਤਸ਼ਾਹ ਜੀ ਨੇ ਪੂਰਬਲਾ ਜਨਮ ਕਿਹਾ ਹੈ। ਉਹ ਵੱਖਰੀ ਗੱਲ ਸਾਡੇ ਰੌਲਾ ਪਾ ਕੇ ਅੱਗੇ ਐ ਹੋ ਜਾਏਗਾ, ਔਂ ਹੋ ਜਾਏਗਾ, ਇੱਦਾਂ ਕੁਝ ਨਹੀਂ ਹੁੰਦਾ, ਇੱਥੇ ਹੀ ਹੈ ਸਾਰਾ ਕੁਝ।
ਮੇਰੇ ਤੋਂ ਬਾਅਦ ਮੇਰੇ ਬੱਚੇ ਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚੇ ਆਣਗੇ, ਇਹੀ ਨਵਾਂ ਜਨਮ ਹੈ ਤੇ ਪਿਛਲਾ ਜਨਮ ਮਾਂ ਪਿਓ ਹੈ। ਉਦੋਂ ਪਿਛਲਾ ਜਨਮ ਮੇਰਾ ਦਾਦਾ ਦਾਦੀ ਹੈ, ਜਿਹੜੇ ਉਹਨਾਂ ਦੇ ਸੰਸਕਾਰ ਮੇਰੇ 'ਚ ਆ ਗਏ। ਸੋ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਇਹਦਾ ਹੰਕਾਰ ਕਾਹਦਾ, ਇਹ ਤਾਂ ਬੜੀ ਮਾਮੂਲੀ ਜਿਹੀ ਚੀਜ਼ ਹੈ। ਜਿਨ੍ਹਾਂ ਨੇ ਹੰਕਾਰ ਕਰਕੇ ਦਿਖਾਇਆ, ਪਾਤਸ਼ਾਹ ਜੀ ਨੇ ਉਹਨਾਂ ਨੂੰ ਵੀ ਸਿੱਖਿਆ ਦਿੱਤੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਏ ਨੇ ਪ੍ਰਚਾਰ ਵਾਸਤੇ ਤੇ ਉੱਥੇ ਜਹਾਂਗੀਰ ਦਾ ਪਰਿਵਾਰ, ਜਹਾਂਗੀਰ ਦੀ ਬੇਗਮ ਰਾਣੀ ਨੂਰ ਜਹਾਂ ਆ ਗਈ ਤੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਬਹਾਨੇ ਆਈ। ਤੇ ਜਦੋਂ ਦੇਖਿਆ ਸਰੀਰ ਇੰਨਾ ਸੋਹਣਾ ਸੁਨੱਖਾ ਤਕੜਾ ਸਰੀਰ, ਤੇ ਉਹਨੇ ਪ੍ਰਭਾਵ ਪਾਇਆ ਆਪਣੀ ਸੁੰਦਰਤਾ ਦਾ। ਤੇ ਜਦੋਂ ਜਾਣ ਲੱਗੀ ਹੈ ਤੇ ਪਾਤਸ਼ਾਹ ਨੂੰ ਕਹਿੰਦੀ ਹੈ, ਮੇਰਾ ਰੂਪ ਦੇਖ ਕੇ ਵੱਡੇ ਵੱਡੇ ਜਰਨੈਲ ਫਿਦਾ ਹੋ ਜਾਂਦੇ ਨੇ ਤੇ ਤੁਹਾਡਾ ਮਨ ਨਹੀਂ ਡੋਲਿਆ। ਸਾਹਿਬ ਜੀ ਕਹਿਣ ਲੱਗੇ, ਰਾਣੀ ਸਾਹਿਬਾ, ਤੁਸੀਂ ਮੇਰੇ ਦੋਸਤ ਦੀ ਪਤਨੀ ਹੋ, ਮੇਰੀ ਭਰਜਾਈ ਹੈ, ਇਸ ਦੇਸ਼ ਦੇ ਰਾਜੇ ਦੀ ਪਤਨੀ ਹੈ ਤੇ ਰਾਜਾ ਮਾਲਕ ਹੁੰਦਾ ਏ, ਤੁਸੀਂ ਸਾਡੇ ਵੱਡੇ ਹੋ। ਪਰ ਜਿਹੜੀ ਰਹੀ ਗੱਲ ਇਹ ਹੁਸਨ ਦੀ, ਕਹਿੰਦੇ ਬਾਬਾ ਫਰੀਦ ਜੀ ਦਾ ਕਿਤੇ ਸ਼ਲੋਕ ਤੁਸੀਂ ਪੜ੍ਹਿਆ ਹੁੰਦਾ ਤੇ ਤੁਹਾਨੂੰ ਇਸ ਹੁਸਨ ਦੇ ਉੱਤੇ ਹੰਕਾਰ ਨਹੀਂ, ਨਿਮਰਤਾ ਆ ਜਾਣੀ ਸੀ। ਫਰੀਦਾ ਜਿਨ ਲੋਇਨ ਜਗ ਮੋਹਿਆ, ਸੇ ਲੋਇਨ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ, ਸੇ ਪੰਖੀ ਸੋਏ ਬਹਿਠ। ਪਾਤਸ਼ਾਹ ਕਹਿੰਦੇ ਇਹ ਜਿਹੜੀ ਸੋਹਣਾ ਸਰੀਰ ਹੈ, ਇਹਦੀ ਬਹੁਤੀ ਵੱਡੀ ਮਹਾਨਤਾ ਨਹੀਂ ਹੈ, ਇਹਦੂ ਵੀ ਸੋਹਣੇ ਸੋਹਣੇ ਸਰੀਰ ਮਿੱਟੀ ਦੇ ਵਿੱਚ ਰੁਲ ਗਏ ਨੇ। ਸੋ ਇਸ ਕਰਕੇ ਅਸੀਂ ਵਿਕਾਰੀ ਬਿਰਤੀ ਨਾਲ ਨਹੀਂ, ਨਿਰੰਕਾਰੀ ਬਿਰਤੀ ਦੇ ਨਾਲ ਤੁਹਾਨੂੰ ਤੱਕ ਰਹੇ ਹਾਂ। ਨਿਰੰਕਾਰ ਦਾ ਸ਼ੁਕਰਾਨਾ ਹੈ ਕਿ ਉਹਨੇ ਜੀਵ ਜੰਤੂ ਮਨੁੱਖ ਪਸ਼ੂ ਪੰਛੀ ਬੜੇ ਸੋਹਣੇ ਸੋਹਣੇ ਪੈਦਾ ਕੀਤੇ ਨੇ। ਇਸ ਕਰਕੇ ਸੁੰਦਰਤਾ ਤੇ ਹੰਕਾਰ ਰਹਿਣ ਦੇ। ਤੇ ਰਾਣੀ ਬੇਗਮ ਨੂਰ ਜਹਾਂ ਆਪਣਾ ਸਿਰ ਨੀਵਾਂ ਕਰਕੇ ਗੁਰੂ ਦੇ ਤੰਬੂ ਦੇ ਵਿੱਚੋਂ ਬਾਹਰ ਆਈ ਸੀ ਕਿ ਇਹਨਾਂ ਦੇ ਉੱਤੇ ਇਹਨਾਂ ਵਾਸ਼ਨਾਵਾਂ ਦਾ ਪ੍ਰਭਾਵ ਨਹੀਂ ਪੈ ਸਕਦਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ ਜਿੰਨਾ ਚਿਰ ਇਹ ਸਰੀਰ ਮਿਲਿਆ ਹੈ ਤਦ ਤੱਕ ਚੰਗੇ ਗੁਣਾਂ ਨੂੰ ਇਕੱਠਿਆ ਕਰੀਏ। ਗੁਣਾਂ ਕੋ ਹੋਵੇ ਵਾਸਲਾ ਕਢ ਵਾਸ ਲਈ ਜੇ ਵਾਲੀ ਅਵਸਥਾ ਬਣ ਜਾਏ। ਸੋ ਆਹ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਮਾਲਕ ਜੀ ਦਾ।